ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਅੱਠ। ਆਪਾਂ ਲੱਗੇ ਆ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਜੇ ਤੁਹਾਡੇ ਸਿਰ ਤੇ ਬਹੁਤ ਜ਼ਿਆਦਾ ਕਰਜ਼ਾ ਗਾ ਤਾਂ ਵੀਡੀਓ ਜ਼ਰੂਰ ਦੇਖਿਓ, ਕਿਉਂਕਿ ਇਸ ਵੀਡੀਓ ਦੇ ਵਿੱਚ ਮੈਂ ਇੱਕ ਹੱਡਬੀਤੀ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਕਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਨੇ ਇੱਕ ਬੀਬੀ ਦਾ ਤੇਰਾਂ ਸਾਲ ਦਾ ਕਰਜ਼ਾ ਸਿਰਫ ਦੋ ਮਹੀਨੇ ਦੇ ਵਿੱਚ ਉਤਾਰ ਦਿੱਤਾ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਸੋ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਦੇਖੋ, ਅਕਸਰ ਅਸੀਂ ਇਹ ਚੀਜ਼ਾਂ ਸੁਣਦੇ ਵੀ ਹਾਂ, ਦੇਖਦੇ ਵੀ ਹਾਂ, ਕਈ ਵਾਰੀ ਆਪਾਂ ਆਪ ਵੀ ਐਕਸਪੀਰੀਅੰਸ ਕਰਦੇ ਹਾਂ ਵੀ ਜਦੋਂ ਔਖਾ ਟਾਈਮ ਆਉਂਦਾ ਨਾ, ਉਦੋਂ ਸਾਰੇ ਸਾਥ ਛੱਡ ਦਿੰਦੇ ਨੇ, ਚਾਹੇ ਉਹ ਰਿਸ਼ਤੇਦਾਰ ਹੋਣ, ਚਾਹੇ ਜਾਣ ਪਛਾਣ ਵਾਲੇ ਹੋਣ ਜਾਂ ਫਿਰ ਸਾਡੇ ਆਸ ਗੁਆਂਢ ਦੇ ਹੋਣ। ਇੱਥੋਂ ਤੱਕ ਕਿ ਲੋਕ ਫੋਨ ਵੀ ਚੱਕਣਾ ਬੰਦ ਕਰ ਦਿੰਦੇ ਨੇ। ਇਹ ਚੀਜ਼ਾਂ ਹੋ ਸਕਦਾ ਤੁਸੀਂ ਵੀ ਐਕਸਪੀਰੀਅੰਸ ਕੀਤੀਆਂ ਹੋਣ, ਕਿਉਂਕਿ ਜ਼ਿੰਦਗੀ ਵਿੱਚ ਕਦੇ ਨਾ ਕਦੇ ਤਾਂ ਔਖਾ ਟਾਈਮ ਆਉਂਦਾ ਹੀ ਹੈ, ਚਾਹੇ ਉਹ ਫਾਈਨੈਂਸ਼ੀਅਲੀ ਆਉਂਦਾ ਹੋਵੇ, ਚਾਹੇ ਵੈਸੇ ਕੋਈ ਪਰਸਨਲ ਲਾਈਫ ਨੂੰ ਲੈ ਕੇ ਆਪਣੇ ਕਦੇ ਔਖਾ ਟਾਈਮ ਆਉਂਦਾ ਹੋਵੇ, ਹਨਾ। ਸੋ ਜਿਹੜੀ ਇਹ ਹੱਡ ਬੀਤੀ ਆ ਨਾ, ਇਹਦੇ ਵਿੱਚ ਮੈਂ ਤੁਹਾਡੇ ਨਾਲ ਇਹ ਚੀਜ਼ ਸ਼ੇਅਰ ਕਰੂੰਗੀ ਵੀ ਜਦੋਂ ਪਰਮਾਤਮਾ ਕਿਰਪਾ ਕਰਨ ਤੇ ਆਉਂਦਾ ਨਾ, ਜਦੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਕਿਰਪਾ ਕਰਨ ਤੇ ਆਉਂਦੇ ਨੇ, ਤਾਂ ਕਿਵੇਂ ਗੁਰੂ ਸਾਹਿਬ ਜੀ ਉਹਨਾਂ ਹੀ ਲੋਕਾਂ ਦੀ ਸੋਚ ਨੂੰ ਬਦਲ ਦਿੰਦੇ ਨੇ ਤੇ ਪਰਮਾਤਮਾ ਉਹਨਾਂ ਦੇ ਥਰੂ ਹੀ ਸਾਡਾ ਜਿਹੜਾ ਕਾਰਜ ਆ ਉਹ ਕਰਵਾ ਦਿੰਦੇ ਨੇ। ਸੋ ਇੱਕ ਬੀਬੀ ਸੀਗੇ, ਉਹਨਾਂ ਤੇ ਨਾ ਕਰਜ਼ਾ ਸੀਗਾ ਬਹੁਤ ਜ਼ਿਆਦਾ, ਤੇਰਾਂ ਸਾਲ ਹੋ ਗਏ ਸੀ, ਯਾਨੀ ਕਿਸੇ ਦਾ ਕਰਜ਼ਾ ਉਤਰ ਨਹੀਂ ਸੀ ਉਹਨਾਂ ਤੋਂ ਰਿਹਾ। ਤੇ ਉਹਨਾਂ ਨੇ ਇੱਕ ਗੁਰਸਿੱਖ ਨੂੰ ਪੁੱਛਿਆ, ਕਹਿੰਦੇ ਵੀ ਮੈਂ ਪਾਠ ਵੀ ਬਹੁਤ ਜ਼ਿਆਦਾ ਕਰਦੀ ਆ, ਮੈਂ ਚੁਪਹਿਰਾ ਸਾਹਿਬ ਵੀ ਕੱਟਦੀ ਆ ਤੇ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਧਿਆਉਣੀ ਵੀ ਆ, ਕਹਿੰਦੇ ਫਿਰ ਵੀ ਮੇਰਾ ਜਿਹੜਾ ਕਰਜ਼ਾ ਨਾ ਉਤਰ ਨਹੀਂ ਰਿਹਾ। ਤਾਂ ਗੁਰਸਿੱਖ ਨੇ ਪੁੱਛਿਆ, ਕਹਿੰਦੇ ਵੀ ਤੁਸੀਂ ਕਿਸ ਤਰੀਕੇ ਨਾਲ ਪਾਠ ਕਰਦੇ ਹੋ, ਕਿਸ ਤਰੀਕੇ ਨਾਲ ਚੁਪਹਿਰਾ ਸਾਹਿਬ ਕੱਟਦੇ ਹੋ ਜਾਂ ਕਿਸ ਟਾਈਮ ਕੱਟਦੇ ਹੋ? ਤਾਂ ਉਹਨਾਂ ਨੇ ਦੱਸਿਆ, ਕਹਿੰਦੇ ਵੀ ਜਦੋਂ ਵੀ ਮੈਨੂੰ ਟਾਈਮ ਮਿਲਦਾ ਨਾ, ਮੈਂ ਉਦੋਂ ਬਾਣੀ ਜਪ ਲੈਂਦੀ ਹਾਂ, ਦਿਨੇ ਜਦੋਂ ਵੀ ਮੈਂ ਵਿਹਲੀ ਹੋਵਾਂ। ਤਾਂ ਉਹ ਗੁਰਸਿੱਖ ਨੇ ਅੱਗਿਓਂ ਕਿਹਾ ਵੀ ਬਹੁਤ ਵਧੀਆ ਗੱਲ ਆ, ਜਦੋਂ ਵੀ ਟਾਈਮ ਮਿਲੇ ਸਾਨੂੰ ਪਾਠ ਕਰ ਲੈਣਾ ਚਾਹੀਦਾ ਹੈ, ਤੇ ਪਰ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਪਾਠ ਕਰਦੇ ਹੋ? ਤਾਂ ਉਹਨਾਂ ਨੇ ਕਿਹਾ ਕਿ ਨਹੀਂ।
ਤਾਂ ਫਿਰ ਉਹ ਗੁਰਸਿੱਖ ਨੇ ਅੱਗੇ ਕਿਹਾ, ਕਹਿੰਦੇ ਵੀ ਤੁਸੀਂ ਚੁਪਹਿਰਾ ਸਾਹਿਬ ਵੀ ਕੱਟੋ, ਤੁਸੀਂ ਦਿਨੇ ਜਦੋਂ ਵੀ ਤੁਹਾਡਾ ਮਨ ਕਰਦਾ ਜਾਂ ਤੁਸੀਂ ਵਿਹਲੇ ਹੋ ਉਸ ਟਾਈਮ ਤੁਸੀਂ ਬਾਣੀ ਜਪ ਲਓ, ਪਰ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਜ਼ਰੂਰ ਜਪੋ ਤੇ ਪਰਮਾਤਮਾ ਜ਼ਰੂਰ ਮਿਹਰ ਕਰਨਗੇ। ਤਾਂ ਉਸ ਬੀਬੀ ਨੇ ਅੰਮ੍ਰਿਤ ਵੇਲੇ ਉੱਠ ਕੇ ਜਿਹੜਾ ਹੈਗਾ ਉਹ ਫਿਰ ਉਹ ਜਿਹੜੇ ਗੁਰਸਿੱਖ ਸੀ ਉਹਨੇ ਇੱਕ ਕਾਰਨ ਵੀ ਦੱਸਿਆ। ਮੈਂ ਕਾਫੀ ਵਾਰ ਇਹ ਗੱਲ ਵੀਡੀਓ ਦੇ ਵਿੱਚ ਸ਼ੇਅਰ ਵੀ ਤੁਹਾਡੇ ਨਾਲ ਕੀਤੀ ਆ ਵੀ ਜਿਹੜਾ ਅੰਮ੍ਰਿਤ ਵੇਲਾ ਹੁੰਦਾ ਨਾ ਉਦੋਂ ਆਪਾਂ ਕਈ ਵਾਰੀ ਇਹ ਚੀਜ਼ ਸੁਣਦੇ ਆ ਸਾਡੇ ਵੱਡ ਵਡੇਰਿਆਂ ਤੋਂ ਵੀ, ਜਾਂ ਆਪਾਂ ਕਈ ਗਾਣਿਆਂ ਦੇ ਵਿੱਚ ਇਹ ਚੀਜ਼ ਸੁਣੀ ਆ ਵੀ ਅੰਮ੍ਰਿਤ ਵੇਲੇ ਜਿਹੜਾ ਬੰਬੀਹਾ ਬੋਲਦਾ ਨਾ ਉਹਦੀ ਪਰਮਾਤਮਾ ਦੇ ਚਰਨਾਂ ਤੱਕ ਉਹਦੀ ਜਿਹੜੀ ਪੁਕਾਰ ਉਹ ਪਹੁੰਚਦੀ ਆ। ਜਿਹੜਾ ਅੰਮ੍ਰਿਤ ਵੇਲਾ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਆ ਨਾ, ਕੋਈ ਵੀ ਇਨਸਾਨ ਚਾਹੇ ਉਹ ਸਿੱਖ ਧਰਮ ਤੋਂ ਬਿਲੋਂਗ ਕਰਦਾ ਜਾਂ ਨਹੀਂ ਕਰਦਾ, ਚਾਹੇ ਕਿਸੇ ਹੋਰ ਧਰਮ ਤੋਂ ਹੀ ਆ, ਜੇ ਉਹ ਸੱਚੀ ਸ਼ਰਧਾ ਦੇ ਨਾਲ ਪੂਰੇ ਵਿਸ਼ਵਾਸ ਦੇ ਨਾਲ ਅੰਮ੍ਰਿਤ ਵੇਲੇ ਉੱਠ ਕੇ ਪਾਠ ਕਰਕੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦਾ ਨਾ, ਕਹਿੰਦੇ ਉਹਦੀ ਉਹ ਸਿੱਧੀ ਆਵਾਜ਼, ਸਿੱਧੀ ਉਹ ਪੁਕਾਰ ਜਿਹੜੀ ਹੈਗੀ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਪਹੁੰਚਦੀ ਹੈ। ਇਸੇ ਕਰਕੇ ਤਾਂ ਸਾਨੂੰ ਗੁਰੂ ਸਾਹਿਬ ਗੁਰੂ ਸਾਹਿਬ ਜੀ ਨੇ ਇਸ ਚੀਜ਼ ਤੇ ਪ੍ਰੈਸ਼ਰ ਦਿੱਤਾ ਵੀ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਪਾਠ ਜ਼ਰੂਰ ਕਰੋ। ਤਾਂ ਫਿਰ ਉਹ ਗੁਰਸਿੱਖ ਨੇ ਕਿਹਾ ਵੀ ਉਸ ਟਾਈਮ ਸਾਡੀ ਪਰਮਾਤਮਾ ਬਹੁਤ ਜ਼ਿਆਦਾ ਸੁਣਦੇ ਨੇ ਤੇ ਬਹੁਤ ਛੇਤੀ ਸੁਣਦੇ ਨੇ। ਤਾਂ ਫਿਰ ਉਹ ਬੀਬੀ ਨੇ ਅੰਮ੍ਰਿਤ ਵੇਲੇ ਉੱਠ ਕੇ ਜਿਹੜਾ ਪਾਠ ਕਰਨਾ ਸ਼ੁਰੂ ਕਰ ਦਿੱਤਾ। ਤਾਂ ਉਹਨਾਂ ਨੇ ਅਰਦਾਸ ਕੀਤੀ ਵੀ ਗੁਰੂ ਸਾਹਿਬ ਜੀ ਤੁਸੀਂ ਕਿਰਪਾ ਕਰੋ, ਮੇਰੇ ਕੋਲੇ ਕੋਈ ਇਹੋ ਜਿਹਾ ਸਾਧਨ ਨਹੀਂ ਹੈਗਾ, ਕੋਈ ਇੰਨੀ ਮੇਰੀ ਆਮਦਨ ਨਹੀਂ ਹੈਗੀ ਵੀ ਜਿਹੜਾ ਮੈਂ ਕਰਜ਼ਾ ਉਤਾਰ ਸਕਾਂ, ਪਰ ਤੁਸੀਂ ਚਾਹੋ ਤਾਂ ਕੀ ਨਹੀਂ ਹੋ ਸਕਦਾ। ਚਲੋ ਜੀ, ਉਹ ਦੋ ਮਹੀਨੇ ਹੋ ਗਏ ਉਹਨਾਂ ਨੂੰ ਪਾਠ ਕਰਦਿਆਂ ਨੂੰ। ਦੋ ਮਹੀਨੇ ਬਾਅਦ ਨਾ ਜਿਹੜੇ ਰਿਸ਼ਤੇਦਾਰ ਉਹਨਾਂ ਦਾ ਫੋਨ ਤੱਕ ਨਹੀਂ ਚੱਕਦੇ ਸੀ, ਜਿਹੜੇ ਰਿਸ਼ਤੇਦਾਰ ਉਹਨਾਂ ਦੇ ਘਰ ਤੱਕ ਆਉਣੋਂ ਹਟ ਗਏ ਸੀਗੇ ਵੀ ਇਹਨਾਂ ਨੂੰ ਤਾਂ ਕਰਜ਼ਾ ਹੀ ਬਹੁਤ ਦੇਣਾ ਗਾ, ਇਹ ਕਿਤੇ ਸਾਥੋਂ ਕੁਛ ਮੰਗ ਨਾ ਲੈਣ, ਤੁਸੀਂ ਵਿਸ਼ਵਾਸ ਨਹੀਂ ਕਰਨਾ, ਕਦੇ ਤਾਂ ਕੋਈ ਆ ਜਾਵੇ, ਕਦੇ ਕੋਈ ਆ ਜਾਵੇ, ਮਤਲਬ ਇੱਕੇ ਦਿਨ ਨਹੀਂ, ਥੋੜ੍ਹੇ ਥੋੜ੍ਹੇ ਦਿਨ ਪਾ ਕੇ ਤਾਂ ਆ ਕੇ ਨਾਲੇ ਤਾਂ ਉਹਨਾਂ ਦਾ ਹਾਲ ਚਾਲ ਪੁੱਛਣ, ਨਾਲੇ ਉਹਨਾਂ ਨੇ ਇਹ ਕਿਹਾ ਵੀ ਕੋਈ ਗੱਲ ਨਹੀਂ, ਤੁਸੀਂ ਏਦਾਂ ਕਰੋ, ਥੋੜ੍ਹੇ ਥੋੜ੍ਹੇ ਪੈਸੇ ਯਾਨੀ ਰਿਸ਼ਤੇਦਾਰਾਂ ਨੇ ਦਿੱਤੇ ਵੀ ਤੁਸੀਂ ਇੰਨੇ ਪੈਸੇ ਲੈ ਲਓ ਤੇ ਵੀ ਤੁਸੀਂ ਆਪਦਾ ਥੋੜ੍ਹਾ ਥੋੜ੍ਹਾ ਕਰਜ਼ਾ ਉਤਾਰੋ, ਕੋਈ ਗੱਲ ਨਹੀਂ, ਜਦੋਂ ਤੁਹਾਡੇ ਕੋਲੇ ਹੋਣਗੇ ਤੁਸੀਂ ਦੇ ਦਿਓ, ਨਹੀਂ ਵੀ ਹੋਣਗੇ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਿਓ, ਪਰ ਤੁਸੀਂ ਜਿਹੜਾ ਤੁਹਾਡੇ ਸਿਰ ਤੇ ਕਰਜ਼ਾ ਗਾ ਉਹਨੂੰ ਉਤਾਰ ਲਵੋ। ਹੁਣ ਤੁਸੀਂ ਇਹ ਦੇਖੋ ਵੀ ਅੱਜ ਦੇ ਟਾਈਮ ਦੇ ਵਿੱਚ ਕੋਈ ਕਿਸੇ ਤੋਂ ਚੁੰਡੀ ਨਹੀਂ ਵਢਾਉਂਦਾ, ਕੋਈ ਕਿਸੇ ਨੂੰ ਇੱਕ ਰੁਪਈਆ ਦੇ ਕੇ ਨਹੀਂ ਰਾਜੀ, ਤੇ ਜੇ ਕੋਈ ਮੰਗਦਾ ਵੀ ਹੈ ਤਾਂ ਵੀ ਅਗਲਾ ਪਹਿਲਾਂ ਹੀ ਸੌ ਬਹਾਨਾ ਬਣਾ ਦਿੰਦਾ ਹੈ, ਸਾਡੇ ਤਾਂ ਜੀ ਆਪ ਹੀ ਲੋੜ ਹੈ, ਤੰਗੀ ਹੋਈ ਪਈ ਹੈ, ਹੱਥ ਬਹੁਤ ਟਾਈਟ ਹੈ, ਹਨਾ। ਜੇ ਆਪਾਂ ਕਿਸੇ ਤੋਂ ਵਿਆਜੂ ਵੀ ਮੰਗਦੇ ਹਾਂ ਤਾਂ ਅਗਲਾ ਇੱਦਾਂ ਦੀਆਂ ਹੀ ਗੱਲਾਂ ਅੱਗੇ ਤੋਂ ਕਰਦਾ। ਪਰ ਤੁਸੀਂ ਦੇਖੋ ਵੀ ਕਿਸ ਤਰੀਕੇ ਨਾਲ ਜਿਹੜਾ ਹੈਗਾ ਜਦੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਨੂੰ ਸਵੇਰੇ ਉੱਠ ਕੇ ਧਿਆਉਣ ਲੱਗੀ, ਗੁਰੂ ਸਾਹਿਬ ਦੇ ਚਰਨਾਂ 'ਚ ਹਾਜ਼ਰੀ ਲਗਾਉਣ ਲੱਗੀ ਸਵੇਰ ਵੇਲੇ, ਤਾਂ ਜਿਹੜੇ ਤੇਰਾਂ ਸਾਲ ਦੀ ਮੁਸੀਬਤ ਸੀਗੀ, ਕਸ਼ਟ ਸੀਗਾ, ਉਹਨਾਂ ਦਾ ਦੁੱਖ ਸੀ ਕਰਜ਼ੇ ਦਾ, ਉਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਨੇ ਸਿਰਫ ਦੋ ਮਹੀਨੇ ਦੇ ਵਿੱਚ ਹੀ ਕੱਟ ਦਿੱਤਾ। ਸੋ ਜਦੋਂ ਵੀ ਪਰਮਾਤਮਾ ਕਾਰਜ ਕਰਨ ਤੇ ਆਉਂਦਾ ਨਾ, ਕਈ ਵਾਰੀ ਅਸੀਂ ਸੋਚਦੇ ਆ ਵੀ ਅਸੀਂ ਇੰਨੇ ਟਾਈਮ ਤੋਂ ਪਾਠ ਕਰ ਰਹੇ ਆ, ਅਸੀਂ ਸਾਡੀ ਅਰਦਾਸ ਨਹੀਂ ਮਹਾਰਾਜ ਜੀ ਸੁਣ ਰਹੇ। ਦੇਖੋ, ਗੁਰੂ ਸਾਹਿਬ ਦੇ ਪਿਆਰ ਵਿੱਚ ਕੋਈ ਕਮੀ ਨਹੀਂ ਹੁੰਦੀ, ਕਮੀ ਤਾਂ ਸਾਡੀ ਸ਼ਰਧਾ ਭਾਵਨਾ ਤੇ ਸਾਡੇ ਵਿਸ਼ਵਾਸ ਤੇ ਸਾਡੇ ਹੋ ਸਕਦਾ ਸਾਥੋਂ ਹੀ ਕੋਈ ਇਹੋ ਜਿਹੀ ਗਲਤੀ ਹੋ ਰਹੀ ਹੋਵੇ ਜਿਹਦਾ ਕਰਕੇ ਪਰਮਾਤਮਾ ਸਾਡੀ ਜਿਹੜੀ ਅਰਦਾਸ ਨਹੀਂ ਸੁਣਦੇ। ਜੇ ਆਪਾਂ ਆਪਣੇ ਵੱਲ ਗੌਰ ਕਰੀਏ ਵੀ ਸਾਥੋਂ ਕਿੱਥੇ ਗਲਤੀ ਹੋ ਰਹੀ ਆ, ਜਾਂ ਆਪਾਂ ਕਿਸੇ ਸੰਤ ਮਹਾਂਪੁਰਸ਼ ਨੂੰ ਪੁੱਛ ਲਈਏ ਵੀ ਮਹਾਰਾਜ ਜੀ ਵੀ ਅਸੀਂ ਇਸ ਤਰੀਕੇ ਦਾ ਪਾਠ ਕਰਦੇ ਹਾਂ, ਦੱਸੋ ਸਾਡਾ ਤਰੀਕਾ ਸਹੀ ਹੈ ਜਾਂ ਗਲਤ ਹੈ। ਕਈ ਵਾਰੀ ਨਾ ਪਰਮਾਤਮਾ ਕਿਸੇ ਦੇ ਥਰੂ ਹੀ ਸਾਨੂੰ ਉਹ ਗਲਤੀ ਜਿਹੜੀ ਆ ਅਹਿਸਾਸ ਕਰਵਾ ਦਿੰਦੇ ਨੇ, ਤੇ ਫਿਰ ਜਦੋਂ ਅਸੀਂ ਉਸ ਗਲਤੀ ਨੂੰ ਸੁਧਾਰ ਲੈਂਦੇ ਆ। ਤੇ ਇੱਕ ਚੀਜ਼ ਹਮੇਸ਼ਾ ਧਿਆਨ ਰੱਖਿਆ ਕਰੋ, ਪਾਠ ਚਾਹੇ ਜ਼ਿਆਦਾ ਕਰੋ ਚਾਹੇ ਥੋੜਾ ਕਰੋ, ਪਰ ਜਿੰਨਾ ਤੁਸੀਂ ਕਰੋ ਨਾ ਪੂਰੇ ਵਿਸ਼ਵਾਸ ਦੇ ਨਾਲ ਕਰੋ। ਇਹ ਵਿਸ਼ਵਾਸ ਰੱਖ ਕੇ ਕਰੋ ਵੀ ਮਹਾਰਾਜ ਜੀ ਅੱਜ ਨਹੀਂ ਤਾਂ ਕੱਲ, ਕੱਲ ਨਹੀਂ ਤਾਂ ਸਾਲ ਨੂੰ ਮੇਰਾ ਕਾਰਜ ਜ਼ਰੂਰ ਸਵਾਰਨਗੇ। ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਜਦੋਂ ਉਸ ਟਾਈਮ ਆ ਜਾਂਦਾ ਨਾ ਉਸ ਕੰਮ ਦੇ ਹੋਣ ਦਾ, ਸਹੀ ਟਾਈਮ ਜਿਹੜਾ ਹੁੰਦਾ, ਤਾਂ ਫਿਰ ਉਦੋਂ ਪਰਮਾਤਮਾ ਜੀ ਇੰਨਾ ਕੁ ਦਿੰਦੇ ਨੇ ਕਿ ਸਾਨੂੰ ਖੁਦ ਨੂੰ ਪਤਾ ਨਹੀਂ ਚੱਲਦਾ ਵੀ ਕਿੱਥੋਂ ਕਿੱਥੋਂ ਕਿਵੇਂ ਕਿਵੇਂ ਉਹ ਕਾਰਜ ਜਿਹੜਾ ਉਹ ਸਫਲ ਹੋ ਜਾਂਦਾ, ਜਦੋਂ ਵਾਹਿਗੁਰੂ ਕਰਨ ਤੇ ਆਉਂਦੇ ਨੇ। ਸੋ ਬਿਨਾਂ ਸ਼ੰਕਾ ਤੋਂ ਪਾਠ ਕਰਿਆ ਕਰੋ, ਪੂਰਾ ਵਿਸ਼ਵਾਸ ਰੱਖਿਆ ਕਰੋ। ਤੇ ਇਹ ਨਹੀਂ ਹੈਗਾ ਵੀ ਜੇ ਮੇਰਾ ਸਾਲ ਹੋ ਗਿਆ ਮੈਂ ਪਾਠ ਕਰਦੀ ਨੂੰ ਤੇ ਮੇਰਾ ਜਿਹੜਾ ਕਾਰਜ ਪੂਰਾ ਨਹੀਂ ਹੋਇਆ ਤਾਂ ਮੈਂ ਹੁਣ ਪਾਠ ਕਰਨਾ ਬੰਦ ਕਰ ਦੇਣਾ। ਕਈ ਵਾਰੀ ਮੈਨੂੰ ਇਦਾਂ ਦੇ ਕਮੈਂਟ ਆ ਜਾਂਦੇ ਨੇ ਵੀ ਦੀਦੀ ਮੈਂ ਤਾਂ ਹੁਣ ਪਾਠ ਕਰਨਾ ਬੰਦ ਕਰ ਦਿੱਤਾ ਵੀ ਕਿਉਂਕਿ ਮੇਰੀ ਜਿਹੜੀ ਅਰਦਾਸ ਉਹ ਪਰਮਾਤਮਾ ਨੇ ਸੁਣੀ ਨਹੀਂ ਜਾਂ ਮੈਨੂੰ ਨੌਕਰੀ ਨਹੀਂ ਮਿਲੀ। ਤਾਂ ਹੋ ਸਕਦਾ ਵੀ ਜਿਹੜੀ ਨੌਕਰੀ ਤੁਸੀਂ ਮੰਗ ਰਹੇ ਹੋ ਉਹ ਅੱਗੇ ਜਾ ਕੇ ਤੁਹਾਡੇ ਲਈ ਸਹੀ ਨਹੀਂ ਹੋਵੇ। ਦੇਖੋ, ਜਦੋਂ ਆਪਾਂ ਗੁਰੂ ਸਾਹਿਬ ਦੇ ਚਰਨੀ ਲੱਗਣ ਲੱਗਦੇ ਆ ਨਾ, ਤਾਂ ਆਪਾਂ ਗੁਰੂ ਸਾਹਿਬ ਦੇ ਬੱਚੇ, ਆਪਾਂ ਗੁਰੂ ਸਾਹਿਬ ਦੇ ਭਗਤ, ਗੁਰੂ ਸਾਹਿਬ ਦੇ ਦਾਸ ਬਣ ਜਾਂਦੇ ਆ। ਤਾਂ ਫਿਰ ਪਰਮਾਤਮਾ ਕਦੇ ਵੀ ਆਪਣੇ ਬੱਚਿਆਂ ਦਾ, ਆਪਣੇ ਭਗਤਾਂ ਦਾ, ਆਪਣੇ ਦਾਸਾਂ ਦਾ ਕਦੇ ਵੀ ਨੁਕਸਾਨ ਨਹੀਂ ਕਰਦੇ, ਕਦੇ ਮਾੜਾ ਨਹੀਂ ਕਰਦੇ। ਉਹ ਸਾਨੂੰ ਉਹ ਦੇਣਗੇ ਜੋ ਸਾਡੇ ਲਈ ਚੰਗਾ ਹੈ। ਆਪਾਂ ਤਾਂ ਮੰਗਦੇ ਹੁੰਦੇ ਵੀ ਸਾਨੂੰ ਆਹ ਚੀਜ਼ ਮਿਲ ਜੇ ਤੇ ਆਪਾਂ ਨੂੰ ਕਈ ਵਾਰੀ ਉਹ ਚੀਜ਼ ਨਹੀਂ ਮਿਲਦੀ, ਤਾਂ ਇਹਦਾ ਮਤਲਬ ਇਹ ਨਹੀਂ ਵੀ ਗੁਰੂ ਸਾਹਿਬ ਸਾਡੀ ਸੁਣ ਨਹੀਂ ਰਹੇ, ਇਹਦਾ ਮਤਲਬ ਵੀ ਉਹ ਚੀਜ਼ ਸਾਡੇ ਲਈ ਸਹੀ ਨਹੀਂ ਹੈਗੀ। ਸੋ ਪਰਮਾਤਮਾ ਸਾਨੂੰ ਉਹ ਨਹੀਂ ਦਿੰਦੇ ਜੋ ਅਸੀਂ ਮੰਗਦੇ ਹਾਂ, ਪਰਮਾਤਮਾ ਸਾਨੂੰ ਉਹ ਦਿੰਦੇ ਨੇ ਜੋ ਸਾਡੇ ਲਈ ਸਹੀ ਹੈ। ਸੋ ਤੁਸੀਂ ਵੀ ਇਹ ਚੀਜ਼ਾਂ ਨੂੰ ਧਿਆਨ 'ਚ ਰੱਖਿਆ ਕਰੋ। ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਆ ਐਂਡ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।